ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। Welcome back to my YouTube channel. ਹਾਂਜੀ, ਤੇ ਅੱਜ ਆਪਾਂ ਜੀ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ, ਮੌਸਮ ਥੋੜ੍ਹਾ ਜਿਹਾ ਸਮਰ ਦਾ ਚੱਲ ਰਿਹਾ ਤੇ ਇਸ ਕਰਕੇ ਆਪਾਂ ਓਇਲੀ ਫੂਡ ਹੁਣ ਨਹੀਂ ਖਾਂਦੇ ਹਨਾ, ਆਪਾਂ ਬੰਦ ਕਰ ਰਹੇ ਹਾਂ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹਨਾ, ਗਰਮੈਸ਼ ਹੋਣ ਕਰਕੇ ਮੇਰੇ ਪਿੰਪਲਸ ਵੀ ਹੋ ਗਿਆ ਉਹਦੇ ਨਾਲ ਹੀ ਦੇਖੋ। ਤੇ ਇਸ ਕਰਕੇ ਹੁਣ ਛੱਡੋ, ਹੁਣ ਆਪਾਂ ਓਇਲੀ ਫੂਡ ਖਾਣਾ ਹੀ ਨਹੀਂਗਾ, ਠੀਕ ਹੈ। ਤੇ ਚਲੋ ਆਪਾਂ ਹੁਣ ਕੁਛ ਵਧੀਆ ਜਿਹੀ ਰੈਸਿਪੀ ਬਣਾਉਂਦੇ ਹਾਂ ਅੱਜ। ਤੇ ਆਪਾਂ ਆਪਾਂ ਬਣਾਉਣ ਲੱਗੇ ਹਾਂ ਅੱਜ cold coffee ਤੇ ਦਿਖਾਵਾਂਗੇ ਤੁਹਾਨੂੰ ਅੱਗੇ। ਤੇ ਹਸਬੈਂਡ ਜੀ ਹਜੇ ਆਏ ਨਹੀਂ, ਉਹਨਾਂ ਨੂੰ ਬਣਾ ਕੇ ਪਿਆਵਾਂਗੇ ਆਪਾਂ। ਤੇ ਜਦੋਂ ਨੂੰ ਆਉਣਗੇ ਤੇ ਉਦੋਂ ਨੂੰ ਆਪਾਂ ਰੈਡੀ ਕਰ ਲਈਏ ਹਨਾ। ਤੇ ਚਲੋ ਜੀ, ਉਹਦੇ ਲਈ ਆਪਾਂ ਨੂੰ ਚਾਹੀਦਾ ਸੀਗਾ ਮਿਲਕ ਐਂਡ ਚਾਕਲੇਟ ਤੇ ਬਰਫ਼ ਥੋੜ੍ਹੀ ਜਿਹੀ ਹਨਾ, ਤੇ ਚੀਨੀ ਤੇ ਕੌਫੀ ਪਾਊਡਰ, ਠੀਕ ਹੈ। ਤੇ ਉਹ ਆਪਣੇ ਕੋਲ ਅਵੇਲੇਬਲ ਆ ਹਨਾ। ਤੇ ਹੁਣ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਤੇ ਜਿਵੇਂ ਕਿ ਆਪਾਂ ਨੂੰ ਹਨਾ ਕੌਫੀ ਪਾਊਡਰ ਚਾਹੀਦਾ ਸੀ ਤੇ ਉਹਦੇ ਲਈ ਆਪਾਂ ਛੋਟੇ ਛੋਟੇ ਪਾਊਚ ਮਿਲ ਜਾਂਦੇ ਨਾ ਸ਼ੋਪ ਤੋਂ, ਤੇ ਮੈਂ ਉਹ ਲਿਆਂਦੇ ਸੀਗੇ ਤੇ ਮੈਂ ਪਾ ਲਏ ਸੀ ਉਹਦੇ ਵਿੱਚ ਛੇ, ਠੀਕ ਹੈ, ਟੋਟਲ। ਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰਦੇ ਹਾਂ। ਦੇਖੋ ਜੀ, ਇਹ ਆਪਣਾ ਕੌਫੀ ਪਾਊਡਰ ਤੇ ਇਹ ਆਪਣੀ ਚੀਨੀ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਮਿਣ ਕੇ ਪਾਵਾਂਗੇ, ਠੀਕ ਹੈ, ਜਿੰਨੇ ਕਿ ਮਤਲਬ ਕਿ ਪਾਊਚ ਪਾਏ ਸੀ। ਇੱਕ, ਹਾਂ, ਦੋ, ਤਿੰਨ, ਇੱਦਾਂ ਹੀ ਆਪਾਂ ਅਕੋਰਡਿੰਗ ਟੂ ਕੌਫੀ ਦੇ ਪਾ ਲਾਂਗੇ। ਐਂਡ ਮਿਲਕ we add ਕਰਨਾ, ਇਸ ਕਰਕੇ ਆਪਾਂ ਦੋ ਇੱਕ ਚਮਚ ਐਕਸਟਰਾ ਪਾ ਲਾਂਗੇ ਤੇ ਆਪਾਂ ਅੱਠ ਇਹਦੇ ਵਿੱਚ ਐਡ ਕਰ ਦਾਂਗੇ ਚਮਚ। ਲਓ ਜੀ, ਤਾਂ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਇਹਦੇ ਲਈ ਆਪਾਂ ਥੋੜ੍ਹਾ ਜਿਹਾ ਇਹ 'ਚ ਪਾਣੀ ਐਡ ਕਰਾਂਗੇ। ਤੇ ਲਓ ਜੀ ਹਨਾ, ਤੇ ਹੁਣ ਇਹਨੂੰ ਆਪਾਂ ਬਿਲਕੁਲ ਘੋਲ ਲੈਣਾ ਬਿਲਕੁਲ। ਦੇਖੋ, ਆਪਾਂ ਇਹਨੂੰ ਬਿਲਕੁਲ ਇੱਦਾਂ ਇੱਦਾਂ ਕਰੀ ਜਾਵਾਂਗੇ, ਰਾਊਂਡ ਰਾਊਂਡ ਘੁਮਾਵਾਂਗੇ ਇਹਦੇ ਵਿੱਚ। ਤੇ ਜਿੰਨਾ ਟਾਈਮ ਇਹ ਬਿਲਕੁਲ ਸਹੀ ਗਾੜ੍ਹੀ ਜਿਹੀ ਨਹੀਂ ਨਾ ਹੋ ਜਾਂਦੀ, ਉਸ ਉੱਦਾਂ ਆਪਾਂ ਐਂ ਕਰੀ ਜਾਵਾਂਗੇ। ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ ਕੁਝ ਇਸ ਤਰ੍ਹਾਂ ਗਾੜ੍ਹੀ ਬਣ ਚੁੱਕੀ ਹੈ ਇਹ ਹਨਾ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੀਕ ਕਰਨ ਲਈ ਥੋੜ੍ਹਾ ਜਿਹਾ ਗਰਮ ਕਰ ਲਾਂਗੇ। ਲਓ ਜੀ, ਤੇ ਆਪਾਂ ਗੈਸ ਤੇ ਚੜ੍ਹਾਤਾ ਸੀ, ਬਸ ਥੋੜ੍ਹਾ ਥੋੜ੍ਹਾ ਹਿਲਾਵਾਂਗੇ ਇਸ ਤਰ੍ਹਾਂ। ਦਿਖਾਉਂਦੇ ਹਾਂ ਤੁਹਾਨੂੰ ਅੱਗੇ।
ਹਾਂਜੀ, ਤਾਂ ਕੀ ਕਹਿੰਦੇ ਹੁੰਦੇ ਆ, ਉਹਦੇ ਵਿੱਚ ਗਲਾਸ 'ਚ ਲੋਟ ਨਹੀਂ ਆਉਂਦਾ ਸੀ, ਤੇ ਆਪਾਂ ਨਾ ਥੋੜ੍ਹੇ ਵੱਡੇ ਭਾਂਡੇ ਵਿੱਚ ਪਾ ਕੇ ਇਹਨੂੰ ਪੋਣੀ ਨਾਲ ਇੱਦਾਂ ਇੱਦਾਂ ਕਰਨਾ ਤਾਂ ਜੋ ਬਿਲਕੁਲ ਗਾੜਾ ਗਾੜਾ ਹੋ ਜੇ। ਦੇਖ ਹੀ ਸਕਦੇ ਹੋ ਤੁਸੀਂ ਕਿਵੇਂ ਬਣ ਗਿਆ। ਤੇ ਇਹ ਬਣ ਕੇ ਤਿਆਰ ਆ ਬਿਲਕੁਲ। ਤੇ ਦੇਖੋ, ਇਸ ਤਰ੍ਹਾਂ ਬਣਨਾ ਚਾਹੀਦਾ, ਠੀਕ ਹੈ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਬਰਫ਼ ਐਡ ਕਰਾਂਗੇ ਤੇ ਮਿਲਕ ਐਡ ਕਰਾਂਗੇ। ਦਿਖਾਉਂਦੇ ਆ ਤੁਹਾਨੂੰ, ਥੋੜ੍ਹੀ ਦੇਰ ਇਹਨੂੰ ਹੋਰ ਇਸ ਤਰ੍ਹਾਂ ਹੀ ਕਰਨਾ। ਲਓ ਜੀ, ਆਪਣੀ cold coffee ਤਿਆਰ ਆ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਮਿਲਕ ਐਡ ਕਰ ਦਈਏ।
ਦੁੱਧ ਠੰਡਾ ਹੀ ਹੋਣਾ ਚਾਹੀਦਾ।
ਹੂੰ।
ਮਸ਼ੀਨ ਹੈ ਨਹੀਂ ਹੁਣ ਆਪਣੇ।
ਹਾਂ, ਉਹਦੇ ਨਾਲ ਸੈੱਟ ਹੋ ਜਾਂਦਾ।
ਭਾਂਡੇ ਕੌਣ ਧੋਊ?
ਮੈਂ ਧੋ ਦੂੰਗੀ।
ਤੁਸੀਂ ਕਰਨਾ, ਮੈਂ ਕਿੰਨਾ ਕੰਮ ਕੀਤਾ।
ਯਾਦ ਕਰੀ ਜਾਂਦਾ, ਛਿੱਕਾਂ ਮਾਰੀ ਜਾਂਦੀਆਂ।
ਕੀ ਪਤਾ।
ਲਓ ਜੀ, ਤਾਂ ਆਪਾਂ ਇਸ ਤਰੀਕੇ ਨਾਲ ਕੁਝ ਮਿਕਸ ਕਰ ਲਾਂਗੇ ਤਾਂ ਜੋ ਵਿੱਚ ਗੰਢਾਂ ਨਾ ਰਹਿਣ, ਹਨਾ। ਵੈਸੇ ਤਾਂ ਪੂਰੀ ਤਿਆਰ ਹੀ ਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਡੈਕੋਰੇਸ਼ਨ ਕਰਨ ਲਈ ਚਾਕਲੇਟ ਦਾ ਇਸਤੇਮਾਲ ਕਰਾਂਗੇ। ਹਾਂਜੀ, ਤਾਂ ਦੇਖੋ, ਥੋੜ੍ਹੀ ਜਿਹੀ ਚਾਕਲੇਟ ਲੈ ਲਈ ਸੀ ਆਪਾਂ ਤੇ ਬਰਫ਼, ਇਹਦੇ ਤੁਹਾਨੂੰ ਟੁਕੜੇ ਕਰ ਲਾਂਗੇ ਛੋਟੇ ਛੋਟੇ ਪੀਸਿਸ। ਦੇਖੋ ਜੀ ਆਪਣੀ ਕੌਫੀ। ਤੇ ਹਾਂਜੀ, ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਬਰਫ਼ ਐਡ ਕਰ ਦਾਂਗੇ। ਹੁਣ ਆਪਾਂ ਗਲਾਸਾਂ ਨੂੰ ਡੈਕੋਰੇਟ ਕਰਕੇ ਤੇ ਸਰਵ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਗਲਾਸ ਤੇ ਹੁਣ ਇਹਨੂੰ ਕਰਦੇ ਹਾਂ ਡੈਕੋਰੇਟ ਐਂਡ ਚਾਕਲੇਟ ਨਾਲ। ਤੇ ਦੇਖੋ ਕਿੱਦਾਂ ਕਰਦੇ ਹਾਂ। ਇਸ ਤਰ੍ਹਾਂ ਗਲਾਸ ਨੂੰ ਰੱਖਿਆ।
ਦੇਖੋ, ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੀ ਬਣਾਈ ਹੋਈ ਕੌਫੀ। ਲਓ ਜੀ, ਤਾਂ ਆਪਣੀ cold coffee ਤਿਆਰ ਆ, ਦੇਖ ਸਕਦੇ ਹੋ ਤੁਸੀਂ। ਤਿਆਰ ਆ, ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਬਣੀ ਆ। ਤੇ ਤੁਸੀਂ ਵੀ ਘਰੇ ਬਣਾ ਸਕਦੇ ਹੋ, ਤੇ ਮੈਂ ਤਾਂ ਬਣਾ ਲਈ ਤੇ ਮੇਰੇ ਹਸਬੰਡ ਵੀ ਆ ਚੁੱਕੇ ਆ, ਤੇ ਹੁਣ ਆਪਾਂ ਉਹਨਾਂ ਨੂੰ ਸਰਵ ਕਰਦੇ ਹਾਂ, ਪੁੱਛਦੇ ਹਾਂ ਟੇਸਟ ਕਿੱਦਾਂ ਦਾ। ਦੱਸੋ।
ਮਿੱਠਾ ਬਹੁਤ ਜ਼ਿਆਦਾ।
ਹੂੰ, ਮਿੱਠਾ ਦਾ ਆਹ ਚਾਕਲੇਟ ਲੱਗ ਗਈ ਹੋਣੀ ਤੁਹਾਡੇ ਲਿਪਸ ਤੇ।
ਕੌਫੀ ਘੱਟ ਆ, ਕੌਫੀ ਦੇ ਕਿੰਨੇ ਪਾਊਚ ਪਏ?
ਛੇ ਪਾਏ ਸੀ, ਚਮਚ ਵੀ ਛੇ ਹੀ ਪਾਏ ਸੀ ਚੀਨੀ ਦੇ।
ਚੀਨੀ ਦੇ ਇੰਨੇ ਨਹੀਂ ਪੈਂਦੇ, ਦੋ ਪੈਂਦੇ ਇੱਕ ਗਲਾਸ 'ਚ।
ਫਿਰ ਘੱਟ ਪਾਉਣੇ ਸੀ। ਫਿਰ ਮੈਂ ਤਾਂ ਇੰਨਾ ਡੈਕੋਰੇਟ ਕੀਤਾ,
ਕੌਫੀ ਦੋ ਪਾਊਚ ਪੈਂਦੇ ਆ।
ਮੈਂ ਤਾਂ ਮਸਾਂ ਡੈਕੋਰੇਟ ਕੀਤਾ।
ਜੇ ਸਟਰੋਂਗ ਕਰਨੀ ਹੈ ਤਿੰਨ।
ਫਿਰ ਹੁਣ
ਤੇ ਚੋਕਲੇਟ, ਇਕੱਲਾ ਚੋਕਲੇਟ ਦਾ ਟੇਸਟ ਤੇ ਮਿੱਠੇ ਦਾ ਟੇਸਟ ਆ ਰਿਹਾ।
ਚਾਕਲੇਟ ਦਾ ਟੇਸਟ ਤਾਂ ਆਉਂਦਾ।
ਮਿੱਠੇ ਦਾ ਜ਼ਿਆਦਾ ਹੁੰਦਾ, ਦੁੱਧ ਘੱਟ ਆ ਨਾਲੇ।
ਹੂੰ, ਇੰਨੀ ਇੰਨੀ ਟੇਸਟੀ ਬਣਾਇਆ, ਦੇਖੀ। ਮੈਂ ਤਾਂ ਪਾਣੀ ਵਿੱਚ ਪਾਇਆ ਵੀ ਨਹੀਂ, ਕੱਲਾ ਦੁੱਧ ਹੀ ਆ।
ਆਹ ਦੇਖ ਕਿੰਨਾ ਪਤਲਾ।
ਇਹ ਤਾਂ ਉਹ ਬਰਫ਼ ਨਾਲ ਹੋ ਗਿਆ।
ਬਰਫ ਐ ਨਹੀਂ ਨਾ ਪਾਈ ਦੀ ਹੁੰਦੀ ਜਿਵੇਂ ਤੂੰ ਪਾਈ ਹੈ।
ਹੂੰ, ਕੋਈ ਗੱਲ ਨਹੀਂ। ਸੋਨੂੰ, ਤੂੰ ਪੀ ਕੇ ਦੱਸ ਆਇਆ ਕਿੱਦਾਂ ਬਣੀ ਆ।
ਪੀ ਕੇ ਦੇਖ, ਤੈਨੂੰ ਪਤਾ ਲੱਗ ਜੂ। ਦੁੱਧ ਜ਼ਿਆਦੇ ਆ, ਪਾਣੀ ਪਾਣੀ ਜ਼ਿਆਦਾ ਬਣਾ ਰੱਖਿਆ।
ਇਹ ਕਹਿੰਦੇ ਵਧੀਆ ਨਹੀਂ ਬਣੀ। ਹੂੰ, ਮੈਨੂੰ ਤਾਂ ਵਧੀਆ ਲੱਗੀ, ਤੁਹਾਨੂੰ ਹੀ ਨਹੀਂ ਵਧੀਆ ਲੱਗੀ। ਡੈਕੋਰੇਸ਼ਨ ਤਾਂ ਦੇਖ ਕਿੰਨੀ ਸੋਹਣੀ ਕੀਤੀ।
ਡੈਕੋਰੇਸ਼ਨ ਛੱਡ, ਮੈਂ ਤੂੰ ਵਧੀਆ ਬਣਾ ਕੇ ਦਿਖਾਵਾਂ ਹੁਣ।
ਬਣਾਓ।
ਕੌਫੀ ਕਿੱਥੇ ਪਈ ਆ?
ਕੌਫੀ ਮੈਂ ਤਾਂ ਪਾਊਚ ਲੈ ਕੇ ਆਈ ਸੀ।
ਕਾਹਦੇ ਨਾਲ ਬਣਾਈ ਇਹ?
ਪਾਊਚ ਨਾਲ।
ਉਹ ਪਾਊਚ ਨਾਲ ਤਾਂ ਬਣਾਈ ਆ, ਮਸ਼ੀਨ 'ਚ ਬਣਾਈ ਆ ਕਿ ਊਂ ਬਣਾਈ ਆ?
ਆਈਂ ਬਣਾਈ ਆ।
ਐ ਕੌਫੀ ਬਣਦੀ ਹੁੰਦੀ ਆ?
ਮੈਂ ਤਾਂ ਹੱਥਾਂ ਨਾਲ ਹੀ ਬਣਾਈ ਆ।
ਹੱਥਾਂ ਨਾਲ ਕੌਫੀ ਬਣਦੀ ਹੁੰਦੀ ਹੈ?
ਹੂੰ, ਮੈਂ ਬਣਦੀ ਆ, ਮੈਂ ਬਣਾਉਣੀ ਆ,
ਹੁਣ ਕਹਿੰਦਾ ਹੱਥਾਂ ਨਾਲ ਕੌਫੀ ਬਣਦੀ। ਤੂੰ ਤਾਂ ਬਣਦੀ ਹੀ ਨਹੀਂ।
ਮੈਂ ਬਣਾਈ ਆ। ਚਲੋ ਜੀ, ਇਹਨਾਂ ਨੂੰ ਤਾਂ ਨਹੀਂ ਪਸੰਦ ਆਈ, ਤੁਸੀਂ ਦੱਸੋ ਕਿੱਦਾਂ ਲੱਗ ਰਹੀ ਆ। ਤੇ ਮੈਨੂੰ ਤਾਂ ਵੈਸੇ ਬਹੁਤ ਪਸੰਦ ਆਈ, ਤੁਸੀਂ ਵੀ ਬਣਾ ਕੇ ਦੱਸੋ ਕਿੱਦਾਂ ਲੱਗੀ ਤੁਹਾਨੂੰ। ਰੋਟੀ ਸਬਜ਼ੀ ਦਾ ਟਾਈਮ ਹੋ ਗਿਆ ਸੀ ਤੇ ਹੁਣ ਮੈਂ ਬਣਾਉਣ ਲੱਗੀ ਹਾਂ ਪੇਠਾ, ਦਿਖਾਉਂਦੀ ਤੁਹਾਨੂੰ ਅੱਗੇ। ਦੇਖੋ ਜੀ, ਆਪਾਂ ਪੇਠਾ, ਪਿਆਜ਼, ਟਮਾਟਰ ਵਿੱਚ ਹੀ ਕੱਟ ਲਏ ਸੀ ਤੇ ਇੱਧਰ ਆਪਣਾ ਤੇਲ ਗਰਮ ਹੋ ਰਿਹਾ ਤੇ ਇਹਦੇ ਵਿੱਚ ਪਾਇਆ ਸੀ ਜੀਰਾ ਤੇ ਮੈਂ ਮੀਡੀਅਮ ਕਰਤਾ ਸੀ, ਹੁਣ ਇਹਨੂੰ ਆਪਾਂ ਫੁੱਲ ਕਰ ਲਾਂਗੇ। ਲਓ ਜੀ, ਤਾਂ ਆਪਣਾ ਜੀਰਾ ਭੁੰਨ ਕੇ ਰੈਡੀ ਹੋ ਚੁੱਕਿਆ, ਤੇਲ ਵੀ ਗਰਮ ਹੋ ਗਿਆ ਤੇ ਹੁਣ ਆਪਾਂ ਇਹ 'ਚ ਸਬਜ਼ੀ ਐਡ ਕਰਦੇ ਹਾਂ।
ਸਬਜ਼ੀ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਨਮਕ, ਮਿਰਚ, ਹਲਦੀ, ਮਸਾਲਾ ਐਂਡ ਕੋਰੀਅਨ ਪਾਊਡਰ ਐਡ ਕਰਾਂਗੇ। ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਜੀ, ਤਾਂ ਆਪਣੀ ਸਬਜ਼ੀ ਬਣ ਕੇ ਹੋ ਗਈ ਰੈਡੀ। ਹਾਂਜੀ, ਤਾਂ ਫਿਰ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ। ਹੁਣ ਰੋਟੀ ਦਾ ਟਾਈਮ ਹੋ ਗਿਆ ਸੀ, ਹੁਣ ਆਪਾਂ ਰੋਟੀ ਬਣਾਉਣ ਲੱਗੇ ਹਾਂ ਤੇ ਫਿਰ ਮਿਲਦੇ ਹਾਂ ਅੱਗੇ ਨੈਕਸਟ ਬਲੌਗ 'ਚ।
ਅਗਲਾ ਅਗਲਾ ਰੱਖਦਾ ਮੈਂ ਅੱਜ ਟਾਈਮ ਲੱਗਿਆ ਤਾਂ ਗੱਲ ਕੀ ਕੀਤਾ।
ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮਿਲਦੇ ਹਾਂ ਜੀ ਫਿਰ ਅੱਗੇ।